ਉੱਥੇ ਵੱਡੀ ਸਟੇਜ ਲਾ ਕੇ ਤਾਂ ਫਲੈਕਸਾਂ ਵੀ ਲਾਈਆਂ ਜਾਣਗੀਆਂ, ਨਾਲ ਸਕਰੀਨ ਵੀ ਲਾਏ ਜਾਣਗੇ। ਉਹਦਾ ਪ੍ਰਬੰਧ ਜਿੰਨੇ ਆਪਣੇ ਵਲੰਟੀਅਰ ਨੇ ਉਹਨਾਂ ਦੀ ਆਥਣੇ ਪੰਜ ਕੁ ਵਜੇ ਮੀਟਿੰਗ ਹੈ, ਸਾਰੀਆਂ ਜਥੇਬੰਦੀਆਂ ਨੂੰ ਅਪੀਲ ਹੈ ਪੰਜ ਵਜੇ ਜਿਹੜੀ ਆਪਣੇ ਮੋਰਚੇ ਤੋਂ ਆ ਕੇ ਜਮਾਂ ਜਿੱਥੋਂ ਸਾਈਡ ਤੋਂ ਮੋਰਚਾ ਸ਼ੁਰੂ ਹੁੰਦਾ ਉੱਥੇ ਪ੍ਰਬੰਧਾਂ ਦੀਆਂ ਡਿਊਟੀਆਂ ਲਾਉਣੀਆਂ ਨੇ ਆਪਾਂ, ਬਈ ਟ੍ਰੈਫਿਕ ਕਿਹਨੇ ਰੋਕਣੀ ਹੈ, ਲੰਗਰ 'ਚ ਸੇਵਾ ਕਿਹਨੇ ਕਰਨੀ ਹੈ, ਭਾਂਡੇ ਕਿਹਨੇ ਧੋਣੇ ਆ, ਚਾਹ ਕਿਹਨੇ ਬਣਾਉਣੀ ਹੈ, ਸਾਰਾ ਪ੍ਰਬੰਧ ਉੱਥੇ ਵੰਡਾਂਗੇ। ਤਾਂ ਜਿੱਥੋਂ ਪਿੱਛੋਂ ਰਿਪੋਰਟਾਂ ਆਪਾਂ ਨੂੰ ਆ ਰਹੀਆਂ ਨੇ ਉਹਨਾਂ ਸੰਸਥਾ ਦਾ ਆਪਾਂ ਵਧਾਈ ਵੀ ਦਿੰਦੇ ਆ, ਧੰਨਵਾਦ ਵੀ ਕਰਦੇ ਆ ਕਿ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਸਕੂਲ ਹੈ, ਕਾਲਜ ਹੈ, ਉਹਨਾਂ ਦੀਆਂ ਜਿਹੜੀਆਂ ਬੱਸਾਂ ਹੈ ਵਿਦਿਆਰਥੀਆਂ ਨੂੰ, ਬੱਚਿਆਂ ਨੂੰ ਲੈ ਕੇ ਜਾਂਦੀਆਂ ਸਕੂਲਾਂ ਚੋਂ, ਉਹਨਾਂ ਨੇ ਸਾਰੇ ਪੰਜਾਬ 'ਚ ਖੁੱਲ੍ਹ ਕੇ ਕਹਿਤਾ ਹੈ ਬਈ ਜਿਹੜੇ ਪਿੰਡ ਨੇ ਸਾਥੋਂ ਮੰਗ ਕਰਨੀ ਹੈ ਸਾਡੇ ਨਾਲ ਤਾਲਮੇਲ ਕਰੋ, ਉਹ ਸਾਰੀਆਂ ਬੱਸਾਂ ਅਸੀਂ ਖਨੌਰੀ ਭੇਜਾਂਗੇ। ਬਹੁਤ ਬਹੁਤ ਸਾਨੂੰ ਮੈਂ ਕਹਿੰਦਾ ਧੰਨਵਾਦ। ਉਹਨਾਂ ਨੇ ਬਹੁਤਿਆਂ ਨੇ ਤਾਂ ਇਹ ਵੀ ਕਿਹਾ ਵੀ ਤੇਲ ਵੀ ਅਸੀਂ ਆਪਦਾ ਪਾਵਾਂਗੇ। ਤਾਂ ਇਹ ਮੈਸੇਜ ਮੈਨੂੰ ਲੱਗਦਾ ਵੀ ਆਪਾਂ ਨੂੰ ਪੂਰੇ ਪੰਜਾਬ 'ਚ ਘਰ ਘਰ ਪਹੁੰਚਾਓ। ਕੋਈ ਨਗਰ, ਕੋਈ ਪਿੰਡ ਇਸ ਕਰਕੇ ਨਾ ਰਹਿ ਜੇ ਵੀ ਸਾਡੇ ਕੋਲੇ ਪੈਸੇ ਨਹੀਂ ਸੀ ਇਕੱਠੇ ਕੀਤੇ, ਸਾਤੋਂ ਕੋਈ ਵਹੀਕਲ ਨਹੀਂ ਕੀਤਾ ਗਿਆ। ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਇਹ ਕਿਹਾ ਵੀ ਜਿੰਨੇ ਵੀ ਸਾਡੇ ਕਾਲਜ ਹੈ, ਯੂਨੀਵਰਸਿਟੀਆਂ, ਸਕੂਲ ਹੈ, ਇਹ ਸਾਰੀਆਂ ਬੱਸਾਂ ਅਸੀਂ ਇੱਥੇ ਭੇਜਾਂਗੇ। ਕਿਉਂ ਭੇਜਣਗੇ? ਕਿ ਡੱਲੇਵਾਲ ਸਾਹਿਬ ਦੇ ਜਿਹੜੇ ਮਰਨ ਵਰਤੇ ਬੈਠੇ ਨੇ, ਇਹਨਾਂ ਦੇ ਚਾਲੀ ਦਿਨ ਹੋ ਜਾਣੇ ਆ ਕੱਲ੍ਹ ਨੂੰ। ਚਾਲੀ ਦਿਨਾਂ ਦੇ ਨਾਲ ਜਿੰਨੀ ਹਮਦਰਦੀ ਲੋਕਾਂ ਦੀ ਮਿਲ ਰਹੀ ਹੈ ਤੇ ਪ੍ਰਬੰਧ ਕਰ ਰਹੇ ਹਾਂ, ਤਾਂ ਥੋੜੀ ਜਿਹੀ ਇੱਕ ਨਾਲ ਦੀ ਨਾਲ ਸਰਕਾਰ ਦੀ ਵੀ ਕਾਰਗੁਜ਼ਾਰੀ ਸਾਹਮਣੇ ਆਈ ਹੈ। ਕੱਲ੍ਹ ਹੀ ਮੁੱਖ ਮੰਤਰੀ ਨੇ ਪੀਸੀ ਕੀਤੀ ਹੈ ਤੇ ਪੀਸੀ ਦੇ ਵਿੱਚ ਇਹ ਕਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਆ। ਮੈਂ ਅਪੀਲ ਕਰਦਾ ਕੇਂਦਰ ਨੂੰ ਕਿ ਜਲਦੀ ਮੀਟਿੰਗ ਬੁਲਾ ਕੇ ਕਿਸਾਨਾਂ ਦੀਆਂ ਮੰਗਾਂ ਦਾ ਹੱਲ ਕਰੇ। ਇੰਟੈਲੀਜੈਂਸੀ ਵਾਲੇ ਖੜੇ ਹੋਣਗੇ, ਨੋਟ ਕਰ ਲਿਓ। ਮੁੱਖ ਮੰਤਰੀ ਇਹ ਕਹਿ ਰਿਹਾ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ, ਮੈਂ ਕੇਂਦਰ ਨੂੰ ਅਪੀਲ ਕਰਦਾ ਤੇ ਮੰਗਾਂ ਮੰਨਣ। ਇੱਥੋਂ ਤੱਕ ਵੀ ਕਿਹਾ ਵੀ ਡੱਲੇਵਾਲ ਸਾਹਿਬ ਨਾਲ ਮੇਰੀ ਫੋਨ ਤੇ ਗੱਲ ਵੀ ਹੋਈ ਹੈ ਤੇ ਸਾਡੇ ਅਧਿਕਾਰੀ ਵੀ ਲੱਗ ਰਹੇ ਨੇ, ਸਾਡਾ ਤਾਲਮੇਲ ਹੈ। ਤੇ ਭਾਈ ਤੁਸੀਂ ਥੱਲੇ ਫਿਰ ਪਿੰਡਾਂ ਨੂੰ, ਸਰਪੰਚਾਂ ਨੂੰ ਕਿਉਂ ਧਮਕਾ ਰਹੇ ਹੋ, ਰੋਕ ਰਹੇ ਹੋ?
ਕਿਉਂ ਨਾਕੇ ਲਾ ਰਹੇ ਹੋ ਪੰਜਾਬ ਦੇ ਵਿੱਚ? ਰੋਕ ਲਓਗੇ? ਨਹੀਂ ਰੁਕਣੇ ਸੋਥੋਂ। ਤਾਂ ਇਸ ਕਰਕੇ ਨੋਟ ਕਰ ਲੈਣ। ਅਸੀਂ ਤਾਂ ਸਮਾਂ ਸਹਿਯੋਗ ਮੰਗਦੇ ਹਾਂ ਤੁਹਾਡਾ ਕੱਲ ਨੂੰ ਕਿ ਟ੍ਰੈਫਿਕ ਦਾ ਪ੍ਰਬੰਧ ਕਰੋ, ਲੋਕਾਂ ਨੂੰ ਦਿੱਕਤਾਂ ਨਾ ਆਉਣ। ਲੋਕਾਂ ਨੂੰ ਦਿੱਕਤ ਦਾ ਹੱਲ ਤੁਸੀਂ ਜੇ ਬਦਲਵੇਂ ਢੰਗ ਤਰੀਕੇ ਦੇ ਨਾਲ ਰਸਤੇ ਤਿਆਰ ਕਰ ਲਓਗੇ, ਤਾਂ ਮੈਂ ਹੁਣ ਵੀ ਬੇਨਤੀ ਕਰਦਾ ਕਿ ਇੰਟੈਲੀਜੈਂਸੀ ਵਾਲਿਆਂ ਨੂੰ ਜਿੱਥੋਂ ਤੱਕ ਵੀ ਆਵਾਜ਼ ਵੀ ਜਾਂਦੀ ਹੈ, ਸਾਡੇ ਨਾਲ ਭਾਵੇਂ ਸੰਪਰਕ ਵੀ ਕਰ ਲੈਣ ਕਿ ਬਦਲਵੇਂ ਪ੍ਰਬੰਧ ਦਾ ਇੰਤਜ਼ਾਮ ਤੁਸੀਂ ਕਰਨਾ ਹੈ। ਵੱਡੇ ਪੱਧਰ ਤੇ ਸਾਰੀਆਂ ਸਟੇਟਾਂ ਦੇ ਵਿੱਚੋਂ ਕਿਸਾਨਾਂ ਨੇ ਆਉਣਾ ਹੈ। ਜੇ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਜਿਹੜੀ ਕੱਲ ਮੁੱਖ ਮੰਤਰੀ ਬੋਲਿਆ ਤਾਂ ਉਹ ਵੀ ਸਾਫ਼ ਹੋ ਜਾਊਗਾ ਵੀ ਉੱਤੋਂ ਕੀ ਕਹਿਣਾ ਚਾਹੁੰਦੇ ਨੇ ਤੇ ਅੰਦਰੋਂ ਕਰਨਾ ਕੀ ਚਾਹੁੰਦੇ ਨੇ। ਇਸ ਲਈ ਜਿਹੜੀ ਪ੍ਰਸ਼ਾਸਨ ਨੇ ਪੂਰੇ ਪੰਜਾਬ ਦੇ ਵਿੱਚ ਸਰਪੰਚਾਂ ਨੂੰ, ਲੰਬਰਦਾਰਾਂ ਨੂੰ ਰੋਕ ਰਹੇ ਨੇ ਕਿ ਕੱਲ ਨੂੰ ਇਕੱਠ ਨਹੀਂ ਕਰਨਾ ਜੀ, ਕਾਫਲੇ ਬੰਨ੍ਹ ਕੇ ਨਹੀਂ ਤੁਰਨਾ, ਜੇ ਜਾ ਸਕਦੇ ਹੋ ਪੈਦਲ ਵਗ ਜਾਓ। ਤਾਂ ਪਤਾ ਨਹੀਂ ਕਿਹੇ ਜੀ ਸਮਝ ਆ ਉਹਨਾਂ ਦੀ। ਅੰਮ੍ਰਿਤਸਰ ਤੋਂ ਸਾਡੀ ਸੰਗਤ ਆਉਣੀ, ਤੁਰ ਕੇ ਆਜੂ ਇੱਥੇ। ਕਾਫਲੇ ਬੰਨ੍ਹ ਕੇ ਆਵਾਂਗੇ, ਰੋਕਣ ਦੀ ਕੋਸ਼ਿਸ਼ ਨਾ ਕਰੋ, ਫਿਰ ਇਹਦੇ ਸਿੱਟੇ ਹੋਰ ਹੀ ਨਿਕਲਣਗੇ। ਤਾਂ ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਸਮਾਂ ਟ੍ਰੈਫਿਕਾਂ ਦਾ, ਚੌਂਕਾਂ ਦੇ ਵਿੱਚ ਪ੍ਰਬੰਧ ਆ ਜਿਹੜੇ ਕਰਨੇ, ਉਹ ਤੁਸੀਂ ਕਰ ਲਓ। ਅਸੀਂ ਨੋਟ ਵੀ ਕਰਵਾਇਆ ਸੀ, ਮੈਂ ਯਾਦ ਵੀ ਕਰਵਾਉਣਾ ਤੁਹਾਨੂੰ ਕਿ ਜਦੋਂ ਆਪਾਂ ਦਸ ਅਕਤੂਬਰ ਨੂੰ ਬਰਨਾਲੇ ਦੇ ਵਿੱਚ ਚੱਲਦੇ ਮੋਰਚੇ 'ਚ ਇੱਕ ਬਹੁਤ ਵੱਡਾ ਇਕੱਠ ਕੀਤਾ ਸੀ, ਉਦੋਂ ਮੈਨੂੰ ਐਸਐਸਪੀ ਕਹਿੰਦਾ ਸੀ ਬਰਨਾਲਾ, ਕਹਿੰਦਾ ਵੀ ਇੰਨਾ ਤਾਂ ਇਕੱਠ ਹੀ ਨਹੀਂ ਹੋਣਾ। ਬਰਨਾਲੇ ਦੀ ਦਾਣਾ ਮੰਡੀ ਪਤਾ ਜੀ ਕਿੱਡੀ ਹੈ? ਮੈਂ ਕਿਹਾ ਮੈਨੂੰ ਪਤਾ। ਕਹਿੰਦਾ ਕਿੰਨੇ ਲੋਕ ਇਕੱਠੇ ਹੋ ਸਕਦੇ ਨੇ? ਜਾਣੇ ਆਪਣੇ ਤੇ ਸਵਾਲ ਕੀਤੇ ਸੀ। ਮੈਂ ਉਹਨੂੰ ਕਿਹਾ ਵੀ ਤੁਸੀਂ ਜਿਹੜਾ ਬੱਸ ਅੱਡਾ ਨੂੰ ਬੰਦ ਕਰਾ ਦਿਓ, ਬਰਨਾਲੇ ਸ਼ਹਿਰ ਦੇ ਜਿਹੜੇ ਰਸਤੇ ਆ ਬਦਲਵੇਂ ਲੱਭ ਲਓ। ਕਹਿੰਦਾ ਇੰਨੀ ਸੰਗਤ ਤਾਂ ਕਿਤੇ ਆ ਨਾ ਜਾਵੇ। ਮੈਂ ਕੋਈ ਗੱਲ ਨਹੀਂ। ਕਹਿੰਦਾ ਮੋਰਚਾ ਤੁਹਾਡਾ ਦਿੱਲੀ ਚੱਲਦਾ ਹੈ, ਲੋਕ ਬਰਨਾਲੇ ਆਉਣਗੇ ਤੇ ਉਹਨਾਂ ਤੋਂ ਪ੍ਰਬੰਧ ਨਾ ਹੋਏ, ਉਹ ਬੱਸ ਅੱਡਾ ਵੀ ਬੰਦ ਕਰਨਾ ਪੈ ਗਿਆ, ਬਾਹਰਲੇ ਚੌਂਕ ਵੀ ਬੰਦ ਕਰਨੇ ਪੈ ਗਏ। ਤਾਂ ਆਥਣੇ ਐਸਐਸਪੀ ਕਹਿੰਦਾ ਜੀ ਮੇਰਾ ਭੁਲੇਖਾ ਦੂਰ ਹੋ ਗਿਆ, ਕਿਤੇ ਐਵੇਂ ਨਾ ਹੋਵੇ, ਸਾਡੀ ਸੰਗਤ ਨਹੀਂ ਰੁਕਣੀ, ਟ੍ਰੈਫਿਕ ਦਾ ਆਪਦਾ ਪ੍ਰਬੰਧ ਕਰ ਲਿਓ। ਜਿਹੜੇ ਤੁਸੀਂ ਧਮਕਾ ਰਹੇ ਹੋ, ਬੇਨਤੀਆਂ ਕਰ ਰਹੇ ਹੋ ਕਿ ਵੀ ਖਨੌਰੀ ਨਹੀਂ ਜਾਣਾ, ਇਹ ਡੱਲੇਵਾਲ ਸਾਹਿਬ ਦੀ ਅਪੀਲ ਹੈ। ਆ ਹੁਣੇ ਉਹਨਾਂ ਨੇ ਬੋਲ ਕੇ ਪਾਇਆ ਨਾ, ਦੋ ਸ਼ਬਦ ਬੋਲੇ ਨੇ ਪੰਜਾਬ ਵਾਲਿਆਂ ਨੂੰ ਕਿ ਲਾਜ਼ਮੀ ਤੁਸੀਂ ਖਨੌਰੀ ਆਉਣਾ। ਉਹ ਅਪੀਲ ਘਰ ਘਰ ਗਈ ਲੋਕਾਂ ਕੋਲੇ, ਆਉਣਗੇ। ਜੇ ਤੁਸੀਂ ਵੀ ਸੱਚੀ ਹਮਦਰਦੀ ਦੇ ਨਾਲ ਹੋ, ਤੁਹਾਡੀ ਕਦਰ ਕਰਦੇ ਆ। ਜੇ ਉੱਤੋਂ ਆਉਂਦਾ ਹੁਕਮ ਤੁਹਾਨੂੰ, ਸਾਡੇ ਨਾਲ ਸੰਪਰਕ ਕਰ ਲਓ, ਪਰ ਸਬੂਤ ਉਹੀ ਦਿਓ ਜਿਹੜਾ ਤੀਹ ਤਰੀਕ ਨੂੰ ਆਪਣੇ ਪੰਜਾਬੀਆਂ ਨੇ ਦਿੱਤਾ ਹੈ।
ਬੋਲੇ ਸੋ ਨਿਹਾਲ।
ਸਾਡੇ ਸਾਰੇ ਲੋਕ ਸਾਡੇ ਨਾਲ ਸੀ, ਸਾਰੇ ਵਰਗ ਨਾਲ ਸੀ। ਬੀਜੇਪੀ ਕੋਸ਼ਿਸ਼ ਕਰਦੀ ਸੀ ਵੀ ਇਹਨਾਂ ਨੂੰ ਨਿਖੇੜਿਆ ਜਾਵੇ, ਪਰ ਲੋਕ ਇਕੱਠੇ ਹੋ ਕੇ ਸੜਕਾਂ ਤੇ ਆਏ ਆ। ਮੈਂ ਇਹੀ ਅਪੀਲ ਕਰਨੀ ਸੀ ਕਿ ਵੀ ਨਾ ਤੁਸੀਂ ਕੋਈ ਰੁਕਾਵਟ ਪਾਇਓ, ਨਾ ਫੋਨ ਕਰੋ। ਘੱਟੋ ਘੱਟ ਮੈਨੂੰ ਪੰਜ ਸੱਤ ਜ਼ਿਲ੍ਹਿਆਂ ਦੇ ਵਿੱਚੋਂ ਫੋਨ ਆ ਗਏ ਜੀ, ਸਾਨੂੰ ਫੋਰਸ ਰੋਕ ਰਹੀ ਹੈ। ਤਾਂ ਮੇਰਾ ਤਾਂ ਜਵਾਬ ਦੂਜਾ ਹੀ ਹੁੰਦਾ ਵੀ ਯਾਰ, ਤੁਸੀਂ ਇਹੋ ਜਿਹੇ ਜਿਹੜੇ ਫੋਰਸ ਦਾ ਫੋਨ ਕਰਕੇ ਰੁਕ ਗਏ, ਫਿਰ ਕੋਈ ਨਹੀਂ, ਕੱਲ ਨੂੰ ਵੇਖਾਂਗੇ।